ਸਾਰੇ ਸਹਿਮਤ ਹੈ ਜੀ, ਕੰਮ ਦਾ ਬੱਲੇ ਬੱਲੇ ਹੈ।
ਬਹੁਤ ਕੁਝ ਲੈਣਾ ਹਜੇ ਹੁਣੇ ਨਾ
ਨਹੀਂ, ਬਹੁਤ ਕੁਝ ਕਰ ਰਹੇ ਨੇ, ਇਹਨੇ ਪੁੱਲ ਨਹੀਂ ਕਰ ਰਹੇ, ਬਹੁਤ ਕੁਝ ਕਰ ਰਹੇ।
ਹਜੇ ਤੁਹਾਡੇ ਵਾਲਾ ਕੰਮ ਲੈਣਾ ਤੇ ਲੈ ਕੇ ਜਾਣਾ ਉਧਰ ਨੂੰ ਹੋਣੇ।
ਮੈਂ ਕਿਹਾ ਬਹੁਤ ਕੁਝ ਕਰ ਰਹੇ ਨੇ।
ਆਜੋ ਆਜੋ,
ਥੋੜਾ ਖੁੱਲੇਗਾ ਨਾ, ਦਾਇਰਾ ਖੁੱਲ ਜੂਗਾ ਥੋੜਾ ਥੋੜਾ ਖੁੱਲ ਥੋੜਾ। ਆਜੋ ਆਜੋ ਆਜੋ। ਅਰੁਣ ਹੈ।
ਆਓ ਮੈਡਮ, ਲਾਓ ਟੱਕ ਜੀ।
ਤੁਸੀਂ ਲਾਓ
ਇੱਧਰ ਸਾਹਮਣੇ, ਇੱਧਰ ਆਓ, ਇੱਧਰ ਆਓ।
ਉਧਰ ਨੂੰ ਕਰ ਲਓ।
ਚਲੋ ਹਾਂਜੀ, ਦੋ ਮਿੰਟ ਸਰ, ਪੰਜ ਆ ਗਏ, ਪੰਜ ਵਾਰੀ ਕਰ ਦਿਓ। ਸਾਹਮਣੇ ਕਰੋ, ਸਾਹਮਣੇ ਦੇ ਪਾਸੇ ਲਾਓ ਜੀ ਟੱਕ, ਚਲੋ ਪੰਜ।
ਇਧਰ ਪਾਸੇ ਕਰ ਲਓ। ਚੌਧਰੀ ਮਦਨ ਲਾਲ ਜੀ ਬੱਗਾ।
ਚੱਕਰ ਨੂੰ ਕਿਹੜਾ ਸੀ ਰਹਿਣਾ ਇੱਥੇ। ਓਕੇ ਜੀ ਸਰ।
ਨਾਲ ਨੂੰ
ਹਾਂਜੀ, ਅੱਜ ਤੁਸੀਂ ਬੱਗਾ ਸਾਹਿਬ, ਅੱਜ ਜਿਹੜਾ ਉਦਘਾਟਨ ਕੀਤਾ ਗਿਆ ਅੱਜ, ਜਿਹੜੀ ਅੱਜ ਕੀ ਕੰਮ?
ਅੱਜ ਵਾਰਡ ਨੰਬਰ ਛਿਆਸੀ ਦੇ ਵਿੱਚ ਇਲਾਕਾ ਸ਼ਿਵਪੁਰੀ ਔਰ ਤਰਕੋਨੇ ਪਾਰਕ ਦੇ ਵਾਲੀ ਨਾਲ ਦੀਆਂ ਜਿੰਨੀਆਂ ਗਲੀਆਂ ਨੇ, ਉਹਨੂੰ ਦੁਬਾਰਾ ਤੋਂ ਬਣਾਉਣ ਦਾ ਸ਼ੁਭਆਰੰਭ ਕੀਤਾ ਗਿਆ, ਕਿਉਂਕਿ ਇਲੈਕਸ਼ਨ ਦੌਰਾਨ ਚਾਹੇ ਮੇਰਾ ਇਲੈਕਸ਼ਨ ਸੀਗਾ, ਚਾਹੇ ਸਾਡੇ ਮਾਨਯੋਗ ਇੱਥੇ ਵਾਰਡ ਦੇ ਹਰਮਨ ਪਿਆਰੇ ਕੌਂਸਲਰ ਮਨਜੀਤ ਸਿੰਘ ਢਿੱਲੋ ਸਾਹਿਬ ਦਾ ਵਾਰਡ ਸੀਗਾ, ਕਿਉਂਕਿ ਲੋਕਾਂ ਦੀ ਡਿਮਾਂਡ ਹੁੰਦੀ ਹੈ ਕਿ ਡਿਵੈਲਪਮੈਂਟ। ਜਦੋਂ ਜਦੋਂ ਲੋਕ ਵੋਟ ਪਾਉਂਦੇ ਨੇ, ਲੋਕਾਂ ਦੀ ਇੱਕ ਆਸ ਹੁੰਦੀ ਹੈ ਕਿ ਜਿਸ ਬੰਦੇ ਨੂੰ ਅਸੀਂ ਵੋਟ ਪਾ ਰਹੇ ਹਾਂ, ਕਿਆ ਸਾਡੇ ਕੰਮ ਕਰੇਗਾ, ਕਿਆ ਡਿਵੈਲਪਮੈਂਟ ਦੇ ਕੰਮ ਹੋਣਗੇ, ਕਿਉਂਕਿ ਰਵਾਇਤੀ ਪਾਰਟੀਆਂ ਨੇ ਲੋਕਾਂ ਨੂੰ ਬਹੁਤ ਹੈਰਾਨ ਤੇ ਪਰੇਸ਼ਾਨ ਕੀਤਾ ਹੋਇਆ ਸੀ ਕਾਫੀ ਸਾਲਾਂ ਤੋਂ। ਵੋਟ ਲੈ ਜਾਂਦੇ ਸੀ ਪਰ ਮੁੜ ਕੇ ਨਜ਼ਰ ਨਹੀਂ ਸੀ ਆਉਂਦੇ। ਜਦੋਂ ਜਦੋਂ ਅਸੀਂ ਇੱਥੇ ਇਲੈਕਸ਼ਨ ਵਿੱਚ ਆਏ ਹਾਂ, ਲੋਕਾਂ ਦੀ ਇੱਕੋ ਡਿਮਾਂਡ ਹੁੰਦੀ ਸੀ, ਵੋਟਾਂ ਅਸੀਂ ਤੁਹਾਨੂੰ ਪਾ ਦੇਣੀਆਂ, ਪਰ ਕਿਤੇ ਨਾ ਕਿਤੇ ਮੁੜ ਕੇ ਨਜ਼ਰ ਵੀ ਆ ਜਾਏ, ਸਾਡੇ ਕੰਮ ਵੀ ਹੋ ਜਾਣ। ਅੱਜ ਇਹ ਹੈ ਕਿ ਸਾਢੇ ਤਿੰਨ ਸਾਲ ਤੋਂ ਲਗਾਤਾਰ ਕੰਮ ਵੀ ਹੋ ਰਹੇ ਨੇ ਹਲਕਾ ਨੌਰਥ ਦੇ ਵਿੱਚ, ਔਰ ਮੌਜੂਦਾ ਕੌਂਸਲ ਦੀ ਮਿਹਨਤ ਸਦਕਾ ਸਾਰਿਆਂ ਨੇ ਰਲ ਮਿਲ ਕੇ ਆਪਾਂ ਲੋਕਾਂ ਦੇ ਸਹਿਯੋਗ ਦੇ ਨਾਲ ਅੱਜ ਗਲੀਆਂ ਦਾ ਸ਼ੁਭਆਰੰਭ ਕਰ ਦਿੱਤਾ। ਇਹ ਗਲੀਆਂ ਦਾ ਕੰਮ ਇੱਕ ਮਹੀਨੇ 'ਚ ਕੰਪਲੀਟ ਹੋ ਜਾਏਗਾ ਔਰ ਤਕਰੀਬਨ ਸਾਰੀਆਂ ਆਰਐਮਸੀ ਦੀ ਗਲੀਆਂ ਬਣਨਗੀਆਂ, ਜਿਸ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਔਰ ਕਾਫੀ ਦੇਰ ਤੋਂ ਬਣੀਆਂ ਵੀ ਨਹੀਂ ਸੀਗੀਆਂ। ਅੱਜ ਲੋਕ ਵਧੀਆ ਸੜਕਾਂ ਲੈ ਲੈਣਗੇ ਔਰ ਆਉਣ ਵਾਲੇ ਟਾਈਮ ਤੇ ਜਿਹੜੀ ਜਿਹੜੀ ਰਹਿੰਦੀ ਡਿਵੈਲਪਮੈਂਟ ਆ, ਉਸ ਨੂੰ ਪੂਰਾ ਕੀਤਾ ਜਾਏਗਾ। ਉਹਦੇ ਬਿਲਕੁਲ ਸਾਹਮਣੇ ਸ਼ਿਵਪੁਰੀ ਦਰਿਆ ਦੇ ਉੱਪਰ ਹੀ ਪੁਲੀ ਬਣਾਈ ਹੈ ਔਰ ਡਿਸਪੋਜ਼ਲ ਵੀ ਲਾਉਣ ਲੱਗੇ ਆ, ਉਹ ਵੀ ਅਸੀਂ ਤਿੰਨ ਚਾਰ ਦਿਨ ਚ ਮੁਹੂਰਤ ਕਰ ਮੁਹੂਰਤ ਕਰ ਦੇਣਾ। ਜਿਹੜਾ ਇਸ ਇਲਾਕੇ ਵਿੱਚ ਪਾਣੀ ਬਰਸਾਤਾਂ ਵਿੱਚ ਕਾਫੀ ਦੋ ਦੋ ਤਿੰਨ ਤਿੰਨ ਚਾਰ ਚਾਰ ਫੁੱਟ ਤੱਕ ਲੋਕਾਂ ਦੇ ਘਰਾਂ 'ਚ ਜਾਂਦਾ, ਉਹ ਜਾਣਾ ਬੰਦ ਹੋ ਜਾਏਗਾ। ਸਾਰਾ ਪਾਈਪਲਾਈਨ ਨਵੀਂ ਪਏਗੀ। ਨਵੀਂ ਲਾਈਨ ਪੈਣ ਤੋਂ ਬਾਅਦ ਅਸੀਂ ਸਾਹਮਣੇ ਦਰਿਆ ਦੇ ਪੁਲੀ ਦੇ ਨਾਲ ਹੀ ਬਿਲਕੁਲ ਡਿਸਪੋਜ਼ਲ ਲਾ ਦੇਣੀ ਹੈ, ਜਿਹੜੀ ਡਿਸਪੋਜ਼ਲ ਇਸ ਇਲਾਕੇ ਦੇ ਪਾਣੀ ਨੂੰ ਡਰਾਈ ਕਰੇਗੀ।
ਸਾਰਾ ਜੀ, ਕਿੰਨੀ ਲਿਆ ਲਾਗਤ ਨਾਲ ਜਿਹੜਾ?
ਇਹ ਛਿਆਲੀ ਲੱਖ ਦੀ ਲਾਗਤ ਨਾਲ ਹੈ।
ਜਿਹੜਾ ਕੰਮ ਹੋ ਰਿਹਾ। ਬਾਕੀ ਆਉਣ ਵਾਲੇ ਕੰਮ ਤੇ ਜਦੋਂ ਸਟਾਰਟ ਕਰਾਂਗੇ, ਉਹਨੂੰ ਫਿਰ ਅਸੀਂ ਮੋੜ ਵੀ ਦੱਸ ਦਿਆਂਗੇ।
ਸਾਹਿਬ ਔਰ ਸਾਡੇ ਇਲਾਕੇ ਦੇ ਨਾਰਥ ਦੇ ਐਮਐਲਏ ਸ਼੍ਰੀ ਚੌਧਰੀ ਮਦਨ ਲਾਲ ਬੱਗਾ ਜੀ ਦੀ ਕੰਮਾਂ ਨੂੰ ਦੇਖਦੇ ਹੋਏ ਮੈਂ ਆਪ 'ਚ ਸ਼ਾਮਲ ਹੋ ਰਿਹਾ, ਕਾਂਗਰਸ ਨੂੰ ਅਲਵਿਦਾ ਕਹਿ ਰਿਹਾ। ਉਹ ਮੇਰੇ ਨਾਲ ਜੈਨ ਸਾਹਿਬ ਵੀ ਖੜੇ, ਜਿਹੜੇ ਪੁਰਾਣੇ ਵਰਿਸ਼ਟ ਕਾਂਗਰਸੀ ਨੇਤਾ ਸੀਗੇ ਸਾਡੇ ਇਲਾਕੇ ਦੇ। ਧੰਨਵਾਦ।
ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ, ਮੈਂ ਕਾਂਗਰਸ ਦਾ ਕੱਟੜ ਸਿਪਾਹੀ ਸੀ। ਮੈਂ ਪੰਜਾਹ ਸਾਲ ਕਾਂਗਰਸ ਦੀ ਸੇਵਾ ਕੀਤੀ, ਪਰ ਮੈਂ ਪੰਜਾਹ ਸਾਲ ਸੇਵਾ ਦੇ ਵਿੱਚ ਕੁਛ ਨਹੀਂ ਪਾਇਆ। ਜੋ ਮਦਨ ਲਾਲ ਬੱਗਾ ਨੇ, ਇਹਨਾਂ ਨੇ ਪੰਜਾਹ ਸਾਲ 'ਚ ਇੱਕ ਕੰਮ ਕੀਤਾ, ਮਦਨ ਲਾਲ ਬੱਗੇ ਨੇ ਚਾਰ ਸਾਲ ਦੇ ਵਿੱਚ ਸਾਡੇ ਇਲਾਕੇ ਦੀ ਨੁਹਾਰ ਬਦਲਤੀ। ਉਹਦੇ ਨਾਲ ਸਾਡੇ ਅਮਨ ਬੱਗਾ ਜੀ, ਸਾਡੇ ਮਨਜੀਤ ਸਿੰਘ ਢਿੱਲੋ ਜੀ, ਇਹਨਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ।
ਵਿਸ਼ਨੂਪੁਰੀ ਇਲਾਕੇ ਦੇ ਸਾਰੇ ਸੱਜਣ, ਵੱਡੇ ਭੈਣ ਭਰਾਓ, ਛੋਟੇ ਸਭ ਬਜ਼ੁਰਗੋ, ਜਿਹੜਾ ਇਲਾਕੇ ਸਾਡੇ ਅੱਜ ਨਵਾਂ ਕੰਮ ਹੋਣ ਜਾ ਰਿਹਾ, ਇਹ ਤੀਹ ਸਾਲਾਂ 'ਚ ਕਦੀ ਕਿਸੇ ਐਮਐਲਏ ਜਾਂ ਕੌਂਸਲ ਨੇ ਨਹੀਂ ਕਰਾਇਆ ਸੀ ਔਰ ਸਾਰੀ ਪਬਲਿਕ ਸਾਥ ਦੇ ਰਹੀ ਹੈ ਕੌਂਸਲ ਸਾਹਿਬ ਔਰ ਐਮਐਲਏ ਸਾਹਿਬ ਦਾ। ਨਵਾਂ ਟਿਊਬਵੈੱਲ ਵੀ ਲਵਾਇਆ ਔਰ ਸਾਨੂੰ ਆਸ ਹੈ ਅੱਗੋਂ ਵੀ ਕਰਨਗੇ ਔਰ ਆਪ ਦੀ ਸਰਕਾਰ ਜਿਹੜੀ ਹੈ ਸਹੀ ਢੰਗ ਨਾਲ ਕੰਮ ਕਰ ਰਹੀ ਆ। ਮੈਂ ਅੱਜ ਆਪਣਾ ਕਾਂਗਰਸ ਪਾਰਟੀ ਤੋਂ ਰਿਜ਼ਾਈਨ ਦੇ ਕੇ ਆਪ ਦੀ ਮੈਂਬਰਸ਼ਿਪ ਲੈ ਰਿਹਾ ਔਰ ਮੈਨੂੰ ਖੁਸ਼ੀ ਅੱਜ ਮੈਂ ਤੀਹ ਸਾਲਾਂ ਦੇ ਜੰਜਾਲ ਚੋਂ ਨਿਕਲ ਕੇ ਬਾਹਰ ਆ ਰਿਹਾ।
ਕੀ ਕਹਿਣਾ ਚਾਹੁੰਦੇ ਅੱਜ ਚੌਧਰੀ ਮਦਨ ਲਾਲ ਬੱਗਾ ਜੀ ਹਲਕਾ ਨਾਰਥ ਦੇ ਐਮਐਲਏ ਅੱਜ ਉਦਘਾਟਨ ਸੜਕ ਦਾ ਕਰਕੇ ਗਏ ਨੇ, ਕੀ ਕਹਿਣਾ?
ਅੱਜ ਹਲਕਾ ਉੱਤਰੀ ਦੇ ਵਾਰਡ ਨੰਬਰ ਛਿਆਸੀ, ਜੋ ਕਿ ਮੈਂ ਕਹਿ ਸਕਦਾ ਸਾਡੇ ਵਾਰਡ ਦਾ ਬਹੁਤ ਹੀ ਕਹਿ ਸਕਦਾ ਘਣੀ ਆਬਾਦੀ ਵਾਲਾ ਏਰੀਆ, ਜਿਹਦੇ ਵਿੱਚ ਡੋਮੈਸਟਿਕ, ਕਮਰਸ਼ੀਅਲ ਸਾਰੀਆਂ ਐਕਟੀਵਿਟੀਜ਼ ਇਸ ਵਾਰਡ 'ਚ ਹੁੰਦੀਆਂ ਨੇ ਔਰ ਬੜੀ ਨੀਡ ਸੀਗੀ ਇਸ ਏਰੀਆ ਦੇ ਵਿੱਚ ਸੜਕਾਂ ਦੀ। ਔਰ ਮਾਨਯੋਗ ਐਮਐਲਏ ਮਦਨ ਲਾਲ ਬੱਗਾ ਜੀ ਨੇ ਔਰ ਅ, ਵਾਰਡ ਦੇ ਹਰਮਨ ਪਿਆਰੇ ਕੌਂਸਲਰ ਸਰ ਮਨਜੀਤ ਸਿੰਘ ਢਿੱਲੋਂ ਜੀ ਨੇ ਅ, ਇਕੱਠੇ ਹੋ ਕੇ ਅੱਜ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਮਹੂਰਤ ਕੀਤਾ ਔਰ ਜਿੱਥੇ ਸਾਡੀ ਸਾਰੀ ਟੀਮ ਵੀ ਇੱਥੇ ਖੜੀ ਹੈ। ਔਰ ਮੈਂ ਆਪਣੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਤੁਹਾਡੇ ਮਾਧਿਅਮ ਤੋਂ ਅਪੀਲ ਜ਼ਰੂਰ ਕਰੂੰਗਾ ਕਿ ਜਦੋਂ ਅਸੀਂ ਰੋਡ ਦੀ ਪਟਾਈ ਕਰਦੇ ਹਾਂ, ਉਸ ਤੋਂ ਬਾਅਦ ਜਿਹਨੇ ਵੀ ਕੋਈ ਕਨੈਕਸ਼ਨ ਲੈਣਾ ਹੈ, ਉਹ ਆਪਣੇ ਆਪਣੇ ਕਨੈਕਸ਼ਨ ਜ਼ਰੂਰ ਕਰ ਲੈਣ, ਕਿਉਂਕਿ ਜਦੋਂ ਰੋਡ ਬਣ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਅਸੀਂ ਪਟਾਈ ਕਰਦੇ ਹਾਂ, ਰੋਡ ਰੋਡ ਦੀ ਸਟਰੈਂਥ ਖਤਮ ਹੋ ਜਾਂਦੀ ਹੈ। ਤੇ ਬੇਨਤੀ ਮੈਂ ਕਰੂੰਗਾ, ਕਿਉਂਕਿ ਜਿਹੜੀ ਵੀ ਡਿਵੈਲਪਮੈਂਟ ਹੋ ਰਹੀ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਰਹੀ ਹੈ। ਇਹਨੂੰ ਅਸੀਂ ਏਦਾਂ ਹੀ ਵਧਾਉਂਦੇ ਹੋਏ ਇਹਦੀ ਗਤੀ ਹੋਰ ਤੇਜ਼ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਵਾਰਡ ਨੰਬਰ ਛਿਆਸੀ ਦੇ ਵਿੱਚ ਕਈ ਮਹੂਰਤ ਹੋਣ ਜਾ ਰਹੇ ਨੇ। ਆਉਣ ਵਾਲੇ ਪੰਦਰਾਂ ਵੀਹ ਦਿਨਾਂ 'ਚ ਤੁਹਾਨੂੰ ਹੋਰ ਮਹੂਰਤ ਦੇਖਣਗੇ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਉਦਘਾਟਨ ਕੀਤਾ ਗਿਆ ਤੁਹਾਡੇ ਵਾਰਡ ਦਾ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਣੇ ਵੱਡੇ ਵੀਰ ਮਦਨ ਚੌਧਰੀ ਮਦਨ ਲਾਲ ਬੱਗਾ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ, ਜਿਹੜੇ ਕਿ ਮੇਰੇ ਹਰ ਇੱਕ ਕੰਮ ਨੂੰ ਅੱਧੇ ਬੋਲ ਦੇ ਵਿੱਚ ਕਰਕੇ ਮੇਰੀ ਜਿਹੜੇ ਮੈਂ ਮੈਂ ਲੋਕਾਂ ਨਾਲ ਵਾਅਦੇ ਕੀਤੇ ਜਾਂ ਐਮਐਲਏ ਸਾਹਿਬ ਨੇ ਜੋ ਵਾਅਦੇ ਕੀਤੇ ਸੀ, ਉਹ ਵਾਰੀ ਵਾਰੀ ਅਸੀਂ ਸਾਰੇ ਪੂਰੇ ਕਰਦੇ ਨੇ ਕਰਨ ਲੱਗੇ ਹੋਏ ਹਾਂ। ਤਕਰੀਬਨ ਇਸ ਸਾਡੇ ਮੁਹੱਲੇ ਦੇ ਵਿੱਚ ਥੋੜ੍ਹੀਆਂ ਗਲੀਆਂ ਦੀ ਤੇ ਇੱਕ ਸਾਡੇ ਪਾਰਕ ਦੀ ਜਿਹੜੀ ਡਿਮਾਂਡ ਸੀ, ਕਾਫੀ ਚਿਰ ਤੋਂ ਕਾਫੀ ਖ- ਖਰਾਬ ਹਾਲਾਤ ਸੀ, ਜਿਹਦੇ 'ਚ ਅਸੀਂ ਥੋੜ੍ਹੇ ਦਿਨ ਪਹਿਲਾਂ ਪਾਰਕ ਦਾ ਮਹੂਰਤ ਕੀਤਾ ਸੀ, ਜਿਹੜਾ ਕਿ ਸਾਡੇ ਇੱਕ ਮਹੀਨੇ ਦੇ ਵਿੱਚ ਰੈਡੀ ਹੋ ਗਿਆ। ਹੁਣ ਅਸੀਂ ਗਲੀਆਂ ਦਾ ਕਰਤਾ। ਗਾਹਾਂ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ ਵੀ ਅਸੀਂ ਡਿਸਪੋਜ਼ਲ ਦਾ ਵੀ ਮਹੂਰਤ ਕਰਨਾ, ਜਿਹੜਾ ਕਿ ਇਹ ਨਾਲੀਆਂ ਇੱਥੋਂ ਗਲੀਆਂ ਦੇ ਵਿੱਚੋਂ ਹੀ, ਇਹੀ ਗਲੀਆਂ ਦੇ ਵਿੱਚੋਂ ਚੱਕ ਕੇ ਪਾਈਪਾਂ ਨਾਲ ਦੀ ਨਾਲ ਅਸੀਂ ਪਾ ਦੇਣੀਆਂ ਨੇ, ਜਿਹੜਾ ਕਿ ਮੁੜ ਕੇ ਦੁਬਾਰਾ ਗਲੀ ਸਾਡੀ ਕੋਈ ਵੇਸਟ ਨਾ ਹੋਵੇ। ਇਸ ਕਰਕੇ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਮੇਰੇ ਵੱਡੇ ਵੀਰ ਚੌਧਰੀ ਮਦਨ ਲਾਲ ਬੱਗਾ ਜੀ ਦਾ ਔਰ ਮੇਰੇ ਚ- ਭਤੀਜੇ ਛੋਟੇ ਵੀਰ ਅਮ- ਚੌ ਅਮਨ ਬੱਗਾ ਜੀ ਦਾ, ਔਰ ਜਿਨ੍ਹਾਂ ਨੇ ਮੈਨੂੰ ਸਾਰੇ ਸਹਿਯੋਗ ਦੇ ਨਾਲ ਮੇਰੇ ਇਲਾਕੇ ਦੇ ਵਿੱਚ ਮੇਰੀ ਸ਼ਾਨ ਵਧਾਈ। ਔਰ ਪਰਮਾਤਮਾ ਤਾਂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਔਰ ਸਾਰਿਆਂ ਨੂੰ ਵਧੀਆ, ਜਿੰਨੇ ਵੀ ਮੇਰੇ ਇੱਥੇ ਸਾਥੀ ਬੈਠੇ ਨੇ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੱਥੇ ਮੇਰੇ ਨਾਲ ਪਹੁੰਚ ਕੇ ਮੋਢੇ ਨਾਲ ਮੋਢਾ ਖੜ੍ਹ ਕੇ ਲ ਜੋੜ ਕੇ ਅਸੀਂ ਇਹਨਾਂ ਦਾ ਜੀ ਆਇਆਂ ਕਿਹਾ। Thank you.
ਹਾਂਜੀ, ਅੱਜ ਗੁਲਸ਼ਨ ਜੀ ਕੀ ਕਹਿਣਾ, ਚੌਧਰੀ ਮਦਨ ਲਾਲ ਬੱਗਾ ਜੀ ਹਲਕਾ ਨਾਰਥ ਦੇ ਐਮਐਲਏ ਸਾਹਿਬ ਅੱਜ ਉਦਘਾਟਨ ਅਹ, ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਬੱਗਾ ਜੀ ਵੱਲੋਂ ਅੱਜ ਹਲਕਾ ਨਾਰਥ ਵਿੱਚ ਤਰਕੋਨੀ ਪਾਰਕ ਪੈਂਦੀ ਹੈ ਨਿਊ ਸ਼ਿਵਪੁਰੀ ਸੰਤੋਖ ਨਗਰ ਗਲੀ ਨੰਬਰ ਚਾਰ ਦੇ ਵਿੱਚ, ਉਹਨਾਂ ਦਾ ਅੱਜ ਉਦਘਾਟਨ ਕੀਤਾ ਹੈ ਔਰ ਉਦਘਾਟਨ ਕਰਕੇ ਲੋਕਾਂ ਦੇ ਸਪੁਰਦ ਕੀਤੀ ਹੈ। ਜਿਹੜੀ ਪਿਛਲੇ ਪੰਦਰਾਂ ਸਾਲ ਤੋਂ ਅਨਡਿਵੈਲਪ ਪਾਰਕ ਪਈ ਸੀ, ਜਿਹਦੇ ਵਿੱਚ ਬਹੁਤ ਗੰਦਗੀ ਸੀ, ਉਹਨੂੰ ਅੱਜ ਸਾਫ਼ ਸੁਥਰਾ ਕਰਕੇ ਚਾਰ ਦੀਵਾਰੀ ਕਰਕੇ ਲੋਕਾਂ ਦੇ ਸੈਰਗਾਹ ਵਾਸਤੇ ਇਹ ਜਗ੍ਹਾ ਬਣਾ ਕੇ ਦਿੱਤੀ ਹੈ ਔਰ ਲੋਕ ਬੜੇ ਖੁਸ਼ ਨੇ, ਇਲਾਕਾ ਨਿਵਾਸੀ ਬੜਾ ਖੁਸ਼ ਹੈ ਔਰ ਧੰਨਵਾਦ ਕਰਦੇ ਆ ਬੱਗਾ ਜੀ ਦਾ, ਜਿਨ੍ਹਾਂ ਨੇ ਇੱਕ ਛੋਟੀ ਜਿਹੀ ਪਹਿਲ ਕਦਮੀ ਕਰਦੇ ਹੋਏ ਇੱਕ ਛੋਟੇ ਜਿਹੇ ਮੈਸੇਜ ਦੇ ਵਿੱਚ ਇਸ ਪਾਰਕ ਦਾ ਸੌਂਦਰਯਕਰਨ ਕਰਕੇ ਔਰ ਨਾਲ ਦੀਆਂ ਲੱਗਦੀਆਂ ਹੋਈਆਂ ਗਲੀਆਂ ਦਾ ਵੀ ਅੱਜ ਉਦਘਾਟਨ ਕੀਤਾ ਬੱਗਾ ਜੀ ਨੇ, ਜਿਹੜੀਆਂ ਕਾਫੀ ਲੰਬੇ ਅਰਸੇ ਅਰਸੇ ਤੋਂ ਪਈਆਂ ਸੀ, ਖਰਾਬ ਪਈਆਂ ਸੀ, ਟੁੱਟੀਆਂ ਹੋਈਆਂ ਸੀ, ਅੱਜ ਉਹਨਾਂ ਦਾ ਵੀ ਉਦਘਾਟਨ ਕੀਤਾ ਬੱਗਾ ਜੀ ਨੇ। ਔਰ ਤੁਸੀਂ ਦੇਖਦੇ ਹੋ ਅਹ, ਕੋੜਾ ਸਾਹਿਬ ਵੀ ਲਗਾਤਾਰ ਬੱਗਾ ਜੀ ਲੜੀਵਾਰ, ਕਦੇ ਆ ਚਾਂਸਲਵੇਂ ਪੁਲ ਦਾ ਉਦਘਾਟਨ ਦੇਖ ਲਓ, ਕਦੇ ਸ਼ਿਵਪੁਰੀ ਵਾਲੀ ਪੁਲੀ ਵੀ ਹੁਣ ਤਿਆਰ ਹੋ ਗਈ ਹੈ, ਬਹੁਤ ਜਲਦ ਤੁਹਾਨੂੰ ਇਹ ਵੀ ਲੋਕਾਂ ਦੇ ਸਪੁਰਦਾਰੀ ਕੀਤੀ ਜਾਣੀ ਹੈ। ਇੱਕ ਦੋ ਚਾਰ ਦਿਨ ਦੇ ਵਿੱਚ ਇਹ ਵੀ ਪ੍ਰੋਗਰਾਮ ਲਿਖਿਆ ਜਾਣਾ ਹੈ। ਇਸ ਪੁਲ ਦਾ ਉਦਘਾਟਨ ਵੀ ਹੋ ਸਕਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਰਨ, ਨਹੀਂ ਤਾਂ ਕੋਈ ਨਾ ਕਿਸੇ ਮੰਤਰੀ ਸਾਹਿਬ ਦੀ ਡਿਊਟੀ ਲੱਗੇਗੀ, ਉਹ ਇਸ ਪੁਲੀ ਦਾ ਉਦਘਾਟਨ ਬੱਗਾ ਜੀ ਦੇ ਨਾਲ ਕਰਨਗੇ ਆ ਕੇ। ਔਰ ਬੜੀ ਜਲਦੀ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਮਿਲਣ ਜਾ ਰਹੀ ਹੈ। ਜਿਹੜਾ ਲੰਬੇ ਜਾਮ ਲੱਗਦੇ ਨੇ ਇੱਥੇ ਮੇਨ ਸ਼ਿਵਪੁਰੀ ਰੋਡ ਤੇ, ਉਹਨਾਂ ਤੋਂ ਨਿਜਾਤ ਮਿਲੇਗੀ। ਇਹਦੇ ਨਾਲ ਬੜਾ ਵੱਡਾ ਫਰਕ ਪਏਗਾ ਵਪਾਰੀ ਵਰਗ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਦਿੱਕਤ ਆ ਰਹੀ ਸੀ, ਉਹਦਾ ਬਹੁਤ ਵੱਡਾ ਹੱਲ ਹੈ। ਇਹ ਪੁਲੀ ਜਿਹੜੀ ਹੈ ਬੜੀ ਜਲਦੀ ਲੋਕਾਂ ਦੇ ਬੱਗਾ ਜੀ ਸਪੁਰਦ ਕਰਨਗੇ। ਔਰ ਮੈਂ ਇਸ ਤਰ੍ਹਾਂ ਹੀ ਵਧਾਈ ਦਾ ਪਾਤਰ ਹਾਂ, ਮਦਨ ਲਾਲ ਬੱਗਾ ਜੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਦਿਨ ਰਾਤ ਪੂਰਾ ਪਰਿਵਾਰ ਲੋਕਾਂ ਦੀ ਸੇਵਾ ਵਿੱਚ ਜੁੜਿਆ ਹੋਇਆ, ਲੱਗਿਆ ਹੋਇਆ। ਜਦੋਂ ਦੀ ਲੋਕਾਂ ਨੇ ਬਾਗਡੋਰ ਬੱਗਾ ਜੀ ਨੂੰ ਸੰਭਾਲੀ ਹੈ, ਉਹਦਾ ਇੱਕ ਇੱਕ ਵੋਟ ਦਾ ਮੁੱਲ ਮਦਨ ਲਾਲ ਬੱਗਾ ਜੀ ਦਾ ਪੂਰਾ ਪਰਿਵਾਰ ਦਿਨ ਰਾਤ ਨਾਰਥ ਹਲਕੇ ਦੀ ਸੇਵਾ ਕਰਕੇ ਪਬਲਿਕ ਨੂੰ ਮੋੜ ਰਹੇ ਹੈ। ਧੰਨਵਾਦ।